ਕਿ ਨਵੇਂ ਮਿਨਿਸਟਰ ਨੇ ਮੈਨ ਨੂੰ ਪੁੱਛਣਾ ਕਰ ਮੰਗਿਆ ਇਹ ਕਰਵਾ ਦੋਗੇ 15 ਦੇ ਵਿੱਚ ਠੀਕ ਬਸ ਉਹਨਾਂ ਨੇ ਕਹਿਤਾ ਜੀ ਪ੍ਰਸ਼ਨ ਕਾਲ ਪ੍ਰਸ਼ਨ ਕਾਲ ਖਤਮ ਹੁੰਦਾ ਹੈ ਬਾਕੀ ਰਹਿੰਦੇ ਪ੍ਰਸ਼ਨ ਪੰਜਾਬ ਵਿਧਾਨ ਸਭਾ ਦੀ ਕਾਰਜ ਵਿਧੀ ਅਤੇ ਕਾਰਜ ਸੰਚਾਲਨ ਨਿਯਮਵਲੀ ਦੇ ਨਿਯਮ 38 ਅਧੀਨ ਉੱਤਰ ਦਿੱਤੇ ਸਮਝੇ ਜਾਣ ਹੁਣ ਅਸੀਂ ਅਜੰਡੇ ਦੀ ਅਗਲੀ ਆਈਟਮ ਲਵਾਂਗੇ ਜ਼ੀਰੋ ਆਵਰ ਜੀ ਬਾਜਵਾ ਜੀ ਸਪੀਕਰ ਸਾਹਿਬ ਜਦੋਂ ਇਹ ਮੌਜੂਦਾ ਸਰਕਾਰ ਆਈ ਹੈ ਸਿਰ ਤਿੰਨ ਸਾਲ ਪਹਿਲੇ ਤੁਹਾਡੀ ਇਹਨਾਂ ਦਾ ਸਾਰ ਨੂੰ ਵੱਡਾ ਨਾਰਾ ਪੰਜਾਬ ਦੇ ਵਿੱਚ ਸੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਸਰਕਾਰ ਤੇ ਤੁਹਾਡੀ ਵੀ ਹੈ ਜੀ ਇਹ ਸਾਰਾ ਮਿਹਰਬਾਨੀ ਤੁਹਾਡੀ ਮੈਂ ਤਾਂ ਮੰਨ ਲਈ ਆ ਸਾਡੀ ਵੀ ਇਸੇ ਗੱਲ ਕਰਨੇ ਜੀ ਗੁਜ਼ਾਰਿਸ਼ ਇਹ ਸੀ ਕਿ ਸਾਰ ਨੂੰ ਵੱਡਾ ਨਾਰਾ ਸੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਪਿਛਲੇ ਦਿਨੀ ਸਰ ਪੰਜਾਬ ਸਟੇਟ ਲੈਗਸੀਟੀ ਬੋਰਡ ਇੰਜੀਨੀਅਰਸ ਐਸੋਸੀਏਸ਼ਨ ਉਹਨਾਂ ਦੇ ਪ੍ਰਧਾਨ ਨੇ ਸਟਾ ਜਸਵੀਰ ਸਿੰਘ ਤੇ ਮਾਨ ਤੇ ਜਨਰਲ ਸੈਕਟਰੀ ਨੇ ਅਜੀਪਾਲ ਸਿੰਘ ạtਵਾਲ ਸਾਹਿਬ ਉਹਨਾਂ ਨੇ ਇੱਕ ਚਿੱਠੀ ਲਿਖੀ ਸਾਬ ਭਗਵੰਦ ਸਿੰਘ ਮਾਨਚੀ ਮਿਸਟਰ ਸਾਹਿਬ ਨੂੰ ਇਹ 6225 ਨੂੰ ਹੁਣੇ ਰੀਸੈਂਟਲੀ ਸਰ ਉਸ ਚਿੱਠੀ ਦੇ ਵਿੱਚ ਉਹਨਾਂ ਨੇ ਇਹ ਗੱਲ ਦੱਸੀ ਕਿ ਕਾਰਨਸਟ ਅਪਰਾਇਟ ਹੁਸ਼ਿਆਰਪੁਰ ਦੇ ਵਿੱਚ ਸੁਪਰਡੈਂਟ ਇੰਜੀਨੀਅਰ ਸੀ ਉਹਦੇ ਕੋਲ ਮੰਗ ਪੈਸਿਆਂ ਦੀ ਕੀਤੀ ਗਈ ਤੇ ਇਹ ਗੱਲ ਕਹੀ ਗਈ ਕਿ ਪੈਸੇ ਸਾਰੇ ਦੇ ਸਾਰੇ ਦਿੱਲੀ ਦੀ ਇਲੈਕਸ਼ਨ ਵਿੱਚ ਆਪ ਦੀ ਮਦਦ ਵਾਸਤੇ ਜਾਣੇ ਨੇ ਤੇ ਕਾਈਂਡਲੀ ਤੁਸੀਂ ਪੈਸੇ ਦਿਓ ਇੱਕ ਵੱਡਾ ਮਾਉਂਟ ਸੀ ਉਹਨਾਂ ਨੇ ਵਿਜੀਲੈਂਸ ਨੂੰ ਇਤਲਾਹ ਦਿੱਤੀ ਬਹੁਤ ਘਾਟੀ ਬਿਜ਼ਨਸ ਚੰਗਾ ਕੰਮ ਕਰਦੀ ਬਟ ਇਹਦੇ ਵਿੱਚ ਇੱਕ ਚੰਗਾ ਕੰਮ ਕੀ ਕੀਤਾ ਕਿ ਉਹਨਾਂ ਦੇ ਕਹਿਣ ਤੇ ਉਹਨਾਂ ਨੇ ਟਰੈਪ ਲੇ ਕਰਤਾ ਟਰੈਪ ਲੇ ਕਰ ਦਿੱਤਾ ਤੇ ਜਿਸ ਬੰਦੇ ਕੋ ਪੈਸੇ ਮੰਗੇ ਸੀ ਉਹ ਰੰਗੇ ਹੱਥੀ ਪੈਸੇ ਫੜੇ ਗਏ ਜੀ ਹੁਣ ਉਸ ਤੋਂ ਬਾਅਦ ਇਹ ਪਤਾ ਲੱਗਾ ਕਿ ਇਸ ਡਿਪਾਰਟਮੈਂਟ ਦੇ ਮਨਿਸਟਰ ਸਾਹਿਬ ਨੇ ਪੰਜਾਬ ਦੇ ਜਿੰਨੇ ਪੀਐਸਪੀਸੀਲ ਦੇ ਸਰਕਲਸ ਨੇ ਉਹਨਾਂ ਨੂੰ ਇੱਕ ਸਰਟਨ ਅਮਾਉਂਟ ਲਾ ਕੇ ਦਿੱਤਾ ਸੀ ਕਿ ਇੰਨੇ ਪੈਸੇ ਇਕੱਠੇ ਕਰੋ ਇਹ ਸਾਰੇ ਦਿੱਲੀ ਕੱਲੇ ਮੈਂ ਤੁਹਾਨੂੰ ਪੁੱਛਣਾ ਚਾਹੁੰਗਾ ਜਿਹੜਾ ਇੱਥੋਂ ਤੱਕ ਹੀ ਨਹੀਂ this letter has gone to the cm and nothing has come out of this ਨੰਬਰ 2 ਸਰ ਤੁਹਾਡੇ ਵਿਜੀਲੈਂਸ ਡਿਪਾਰਟਮੈਂਟ ਨੇ ਇਹਨਾਂ ਦੇ ਚੀਫ ਨੇ ਇੱਕ ਚਿੱਠੀ ਚੀਫ ਸ਼ਕਤੀ ਸਾਹਿਬ ਨੂੰ ਲਿਖੀ ਸੀ ਇਹਨਾਂ ਤੋਂ ਪਹਿਲੇ ਕਿ ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ 48 ਇਹੋ ਜਿਹੇ ਰੈਵਨਿਊ ਅਫੀਸ਼ੀਅਲਸ ਨੇ ਜਿਹਦੇ ਵਿੱਚ ਮжоਰਿਟੀ ਤਹਿਸੀਲਦਾਰ ਨਾਇਬ ਤਹਿਸੀਲਦਾਰ ਬਾਕੀ ਨੇ ਜਿਨ੍ਹਾਂ ਦੇ ਇੰਟਰਬਿਟਰੀਅਸ ਵਿਚੋਲੇ ਜਿਹੜੇ ਨੇ ਉਹਨਾਂ ਦੇ ਨਾਮ ਵੀ ਦਿੱਤੇ ਇਹਨਾਂ ਤਹਿਸੀਲਦਾਰਾਂ ਦੇ ਨਾਇਬ ਤਹਿਸੀਲਦਾਰਾਂ ਦੇ ਨਾਮ ਦਿੱਤੇ ਤੇ ਸਿਰ ਉਹਨਾਂ ਨੂੰ ਬਕਾਇਦਾ ਤੌਰੇ ਗੱਲ ਕਹੀ ਕਿ ਇਹ ਕਰਪਟ ਅਫੀਸ਼ੀਅਲਸ ਨੇ ਦੇ ਇਨਕੁਆਰੀ ਕੀਤੀ ਗਈ ਇਨਕੁਆਰੀ ਕਰਨ ਦੇ ਬਜਾਏ ਉਹ ਸਾਰੇ ਦੇ ਸਾਰੇ ਟੌਪ ਪੋਜੀਸ਼ਨਸ ਦੇ ਵਿੱਚ ਪੰਜਾਬ ਵਿੱਚ ਲੱਗੇ ਨੇ ਐਂਡ ਇਹਨਾਂ ਦੇ ਇੱਕ ਰਿਟਾਇਰਡ ਅਫਸਰ ਨੇ ਰੈਵਨਿਊ ਅਫਸਰ ਨੇ ਇਹ ਗੱਲ ਕਹੀ ਹੈ ਕਿ ਸਪੀਕਰ ਸਾਹਿਬ ਕਿ ਤਕਰੀਬਨ ਰਜਿਸਟਰੀਆਂ ਦੇ ਵਿੱਚ ਇੰਤਕਾਲਾਂ ਦੇ ਵਿੱਚ ਜਿੰਨੇ ਰੈਵਨਿਊ ਦੇ ਵਿੱਚ ਪੈਸੇ ਇਕੱਠੇ ਤਹਿਸੀਲਾਂ 'ਚ ਹੋ ਰਹੇ ਨੇ ਇਹ ਐਵਰੇਜ 1000 ਕਰੋੜ ਰੁਪਇਆ ਪਰ ਮਹੀਨਾ ਇਹ ਰਿਸ਼ਵਤ ਚਲਦੀ ਵਿੱਚ ਕਮਸ ਟੂ 12000 ਕਰੋੜ ਰੁਪਇਆ ਇਹ ਮੈਂ ਤੁਹਾਨੂੰ ਗੁਜ਼ਾਰਿਸ਼ ਕਰਾਂਗਾ ਜੇ ਮਾਈਨਿੰਗ ਦਾ ਕੱਲ ਹੀ ਮੈਂ ਜ਼ਿਕਰ ਕੀਤਾ ਇਹ ਫਿਗਰ ਕਿੱਥੋਂ ਲੈ ਕੇ ਆਏ ਤੁਸੀਂ ਮੈਂ ਤੇ ਬੜਾ فگر کے لے کے آئے ہیں فگرز آ ساری ہیں فگرز اے سر فگرز پیپرز نہیں ہیں اے جیڑی رپورٹ ہے ویجلنس چیف دی ہو دی ہے آ جیڑی چتھی ہے اے انہ دی اسوسییشن دی لکھی چتھی ہے آ جی چتھی لکھی ہے پگوان سنگھ جی تو میری گزارش ہے کہ کی آپ کوئی فری اینڈ فیئر انویسٹیگیشن کرا مانگے مائننگ دا کم کل تو انہوں دس سے آئے सीएलयूज करोड़ों रुपयों दे सीएलयूज इसलिए डेडा ਦੇ ਵਿੱਚ ਇਸੇ ਸਰਕਾਰ ਨੇ ਤੁਹਾਡੀ ਗੱਲ ਆ ਗਈ ਐਕਸਾਈਜ਼ ਦੇ ਪੈਸੇ ਵੱਡੇ ਪੇਮਾਨੇ ਦੇ ਐਕਸਾਈਜ਼ ਦੇ ਵਿੱਚ ਜਿਹੜੀ ਚੋਰੀ ਹੋ ਰਹੀ ਬਾਜੀ ਵਸਾ ਤੁਹਾਡੀ ਗੱਲ ਸੋ ਮੇਰੀ ਗੁਜ਼ਾਰਿਸ਼ ਇਹ ਹੈ ਕਾਈਂਡਲੀ ਗੱਲ ਤੇ ਮੇਰੀ ਆ ਗਈ ਕੋਈ ਜਿਹੜੀ ਜ਼ੀਰੋ ਟੋਲਰੈਂਸ ਦੀ ਤੁਸੀਂ ਗਲਤ ਕੀਤੀ ਸਪੀਕਰ ਸਾਹਿਬ ਉਹਨੂੰ ਅਮਲੀ ਜਾਮਾ ਵੀ ਪਧਾਈਏ ਥੈਂਕ ਯੂ ਲੈਟ ਅਸ ਸ਼ੋ ਕੋਈ ਇਹਦੇ ਤੇ ਕੋਈ ਜੁਡੀਸ਼ੀਅਲ ਇਨਕੁਆਇਰੀ ਕਰਵਾਉਣ ਨੂੰ ਜਾਂ ਕੋ ਹਾਊਸ ਕਮੇਟੀ ਬਣਾਉਣ ਨੂੰ ਆਪਾਂ ਤਿਆਰ ਹੈ ਆ ਸਪੀਕਰ ਸਾਹਿਬ ਥੈਂਕ ਯੂ ਮੇਰੀ ਗੁਜ਼ਾਰਿਸ਼ ਹੈ ਨਹੀਂ ਵਿਲ ਯੂ ਡੂ ਇਟ ਪਲੀਜ਼ ਥੈਂਕ ਯੂ ਪਲੀਜ਼ ਬੈਠੋ ਅ ਦੇਖੋ ਮੰਤਰੀ ਜੀ ਜ਼ੀਰੋ ਆਵਰ ਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਕਿ ਜਵਾਬ ਅਗਰ ਤੁਸੀਂ ਜਵਾਬ ਦੇਣਾ ਚਾਹੁੰਦੇ ਤਾਂ ਦੇ ਦਿਓ ਜੀ ਮਾਨਯੋਗ ਸਪੀਕਰ ਸਾਹਿਬ ਸਭ ਤੋਂ ਪਹਿਲਾਂ ਤੇ ਮੈਂ ਬਾਜਵਾ ਸਾਹਿਬ ਜਿਹੜੀ ਗੱਲ ਕਹਿ ਰਹੇ ਨੇ ਕਿ ਇਹ ਪਾਰਟੀ ਫੰਡ ਸੀਗਾ ਇਹ ਕਲੀਅਰ ਕਰ ਦੇਣ ਕਿ ਕਿਹੜੀ ਪਾਰਟੀ ਦਾ ਫੰਡ ਸੀਗਾ ਕਿਹੜੀ ਪਾਰਟੀ ਦਾ ਫੰਡ ਸੀਗਾ ਬਾਜਵਾ ਸਾਹਿਬ ਬਾਜਵਾ ਸਾਹਿਬ

ਤੁਸੀਂ ਤੁਸੀਂ ਬੈਠੋ ਮਾਦੀ ਪਾਰਟੀ ਦਾ ਨਾਮ ਲੈ ਨਾਲੇ ਮੇਰੀ ਗੱਲ ਸੁਣੋ ਕਿਸ ਨੂੰ ਨਾ ਰਤਾ ਕਿ ਜਿਹੜੀ ਪਾਰਟੀ ਜਿਹੜੀ ਪਾਰਟੀ ਗੁਜਰਾਤ ਦੇ ਵਿੱਚ 2003 ਦੇ ਵਿੱਚ ਹੋ ਰਹੀ ਸੀਗੀ ਉਹ ਕਿਹੜੇ ਫੰਡ ਨਾਲ ਹੋ ਰਹੀ ਸੀਗੀ ਕਿਹੜੇ ਫੰਡ ਨਾਲ ਹੋ ਰਹੀ ਸੀਗੀ ਤੁਸੀਂ ਜਦੋਂ ਪੀਟ ਆਫ ਜੁੜੀ ਮੰਤਰੀ ਸੀਗੇ 28 ਅਧਿਕਾਰੀ ਫੜੇ ਗਏ ਸੀਗੇ 28 ਅਧਿਕਾਰੀ ਲੋਕਸਕੈਨ ਦੇ ਵਿੱਚ ਬਾਜਵਾ ਸਾਹਿਬ ਜਦੋਂ ਤੁਸੀਂ ਪੀਡਓ ਜੁੜੀ ਮੰਤਰੀ ਸੀਗੇ 28 ਅਧਿਕਾਰੀ ਫੜੇ ਗਏ ਸੀਗੇ ਕੀ ਕੀਤਾ ਤੁਸੀਂ ਉਹਨਾਂ ਦਾ ਕੀ ਕੀਤਾ ਉਹਨਾਂ ਦਾ 28 ਅਧਿਕਾਰੀ ਫੜੇ ਗਏ ਸੀਗੇ ਤੁਸੀਂ ਉਦੋਂ ਤੁਸੀਂ ਉਦੋਂ ਪੀਡਓ ਜੁੜੀ ਮੰਤਰੀ ਸੀਗੇ ਮੈਂ ਸਾਰੇ ਸਤਕਾਰਯੋਗ ਮੈਂਬਰ ਸਾਹਿਬਾਨ ਨੂੰ ਕਹਿੰਦੇ ਆਪਣੀ ਆਪਣੀ ਸੀਟਾਂ ਤੇ ਬੈਠਣ ਮੈਂ ਇੱਕ ਮਿੰਟ ਮੇਰੀ ਗੱਲ ਸੁਣ ਲਓ ਅਬ ਤੁਸੀਂ ਗੱਲ ਕਰੋ ਬੈਠੋ ਇੱਕੋ ਮਿੰਟ ਬੈਠੋ ਬੈਠੋ ਆਪਾਂ ਗੱਲ ਕਰਦੇ ਆ ਆਪਾਂ ਗੱਲ ਕਰਦੇ ਆ ਆਪਾਂ ਗੱਲ ਕਰਦੇ ਆ ਇੱਕ ਮਿੰਟ ਬੈਠੋ ਜੀ ਇੱਕ ਮਿੰਟ ਇੱਕ ਮਿੰਟ ਤੁਸੀਂ ਵੀ ਬੈਠੋ ਸਾਰੇ ਟ੍ਰੈਜਰੀ ਬੈਂਚੇ ਵੀ ਬੈਠਣ ਆਪੋਜੀਸ਼ਨ ਬੈਂਚੇ ਵੀ ਬੈਠਣ ਮੈਨੂੰ ਵੀ ਬੈਠ ਕੇ ਗੱਲ ਕਰਨ ਦਿਓ ਮੇਰੀ ਇੱਕ ਬੇਨਤੀ ਹੈ ਇੱਕ ਮਿੰਟ ਇੱਕ ਮਿੰਟ ਬੈਠੋ ਮੰਤਰੀ ਜੀ ਬੈਠੋ ਮੰਤਰੀ ਜੀ ਇੱਕ ਮਿੰਟ ਬੈਠੋ ਤੁਹਾਨੂੰ ਮੌਕਾ ਦਿੱਤਾ ਜਾਵੇ ਬੈਠੋ ਦੇਖੋ ਜਦੋਂ ਸਤਕਾਰਯੋਗ ਲੀਡਰ ਆਪੋਜੀਟ ਲੀਡਰ ਉਹ ਆਪੋਜੀਸ਼ਨ ਬੋਲੇ ਕਿਸੇ ਨੇ ਇੰਟਰਰਪਟ ਨਹੀਂ ਕੀਤਾ ਔਰ ਨਾ ਹੀ ਕਰਨਾ ਚਾਹੀਦਾ ਜਦੋਂ ਲੀਡਰ ਆਫ ਹਾਊਸ ਬੋਲਦੇ ਆ ਉਦੋਂ ਵੀ ਨਹੀਂ ਕਰਨਾ ਚਾਹੀਦਾ ਲੇਕਿਨ ਜਦੋਂ ਲੀਡਰ ਆਫ ਆਪੋਜੀਸ਼ਨ ਦੀ ਗੱਲ ਦਾ ਜਵਾਬ ਦੇਣਾ ਤੇ ਕੋਈ ਸਤਕਾਰਯੋਗ ਮੈਂਬਰ ਖੜਾ ਹੁੰਦਾ ਮੰਤਰੀ ਖੜਾ ਹੁੰਦਾ ਉਹਨੂੰ ਵੀ ਇੰਟਰਰਪਟ ਨਹੀਂ ਕਰਨਾ ਚਾਹੀਦਾ ਸੋ ਪਲੀਜ਼ ਫਿਰ ਬੈਠੋ ਪਲੀਜ਼ ਤੁਸੀਂ ਲੈ ਲੈਟ ਹਿਮ ਰਿਪਲਾਈ ਨਹੀਂ ਨਹੀਂ ਲੈਟ ਹਿਮ ਰਿਪਲਾਈ ਨਹੀਂ ਨਹੀਂ ਲੈਟ ਹਿਮ ਰਿਪਲਾਈ ਯੂ ਹੈਵ ਯੂ ਹੈਵ ਪਲੇਸਡ 올 ਯੋਰ ایسپریشنز آنے اکاؤنٹ تسی بیٹھو ہے تسی تسی بیٹھو پر دیکھ دیں لیٹس سی ہاں جی چیما صاحب چیما صاحب سردار پاو سنگھ چیما بیٹھو سپیکر صاحب سپیکر صاحب جیڑی گال ایک ویٹ سن لو کیر نو ڈرس کیتا جاوے کیر نو ڈرس کیتا جاوے سپیکر صاحب جیڑی گال باجبا صاحب کہہ دے رہے ہیں ਕਿ ਕੋਈ ਲੈਟਰ ਕਿਸੇ ਐਸੋਸੀਏਸ਼ਨ ਦੇ ਰੱਖਿਆਗਾ ਤਾਂ ਉਹ ਐਸੋਸੀਏਸ਼ਨ ਕਿਉਂ ਨਹੀਂ ਬਿਜਲੀ ਦੇ ਡਿਪਾਰਟਮੈਂਟ ਕੋਲੇ ਜਾ ਕੇ ਆਪਣਾ ਬਿਆਨ ਦਰਜ ਕਰਾਉਂਦੀ ਕਿਉਂਕਿ ਇੱਕ ਮਿੰਟ ਇੱਕ ਮਿੰਟ ਬਾਰਬਾ ਇਧਰ ਕੇ ਨਾ ਦੇਸਰੋ ਚਪ ਕਰਕੇ ਬੈਠਾ ਇੱਕ ਮਿੰਟ ਕੇ ਨਾ ਦੇਸਰੋ ਕੇ ਨਾ ਬੋਲੀ ਜਾਨਿਓ ਕੇ ਨਾ ਦੇਸਰੋ ਬੋਲਦੇ ਤੁਸੀਂ ਹਰ ਗੱਲ ਪਗਲੇ ਲੇਨੇ ਹੋਗੇ ਚਪ ਕਰਕੇ ਇੱਕ ਮਿੰਟ ਸੁਣੋ ਕੇ ਨਾ ਦੇਸਰੋ ਚਪ ਕਰਕੇ ਹਰ ਗੱਲ ਤੇ ਬੋਲ ਕੇ ਕੇ ਨੂ ਦੀਮਾ ਜੀ ਕੇ ਨਾ ਦੇਸਰੋ ਪਲੀਜ਼ ਬੈਠੋ ਕਰਨ ਸੁਣਦਾ ਮਾਤਾ ਰੱਖਾ ਜੋ ਵੀ ਜੋ ਵੀ ਜਿਸ ਵੀ ਲੁੱਕ ਦਾ ਸਕੈਨ ਗੱਲ ਚਿਹਰ ਦੀ ਇਜਾਜ਼ਤ ਤੋਂ ਬਿਨਾ ਕੀਤੀ ਜਾਂਦੀ ਹੈ ਰਿਕਾਰਡ ਨਾ ਕੀਤੀ ਜਾਵੇ ਮੇਰੀਆਂ ਪਾਰਟੀਆਂ ਕਰਦੇ ਸੀ ਇਹ ਇਹ ਸਾਰਾ ਪੰਜਾਬ ਜਾਣਦਾਗਾ ਠੀਕ ਆ ਸ਼ਾਂਤੀ ਰਹੋ ਸ਼ਾਂਤੀ ਰੱਖੋ ਪੰਜਾਬ ਜਾਣਦਾਗਾ ਪਹਿਲੀ ਪਾਲਸੀਆ ਪੰਜਾਬ ਦੀ ਤੁਹਾਡੇ ਬਣਾ 6000 ਸੀ 11000 ਟੋੜ ਰੁਪਏ ਹੋ ਗਿਆ ਖਰ ਖਾਂਦਾ ਸੀਗਾ ਤੁਸੀਂ ਖਾਂਦੇ ਸੀ ਪੈਸੇ ਆ ਤੁਹਾਡੇ ਕਲੀ ਖਾਂਦੇ ਸੀ ਪੈਸੇ ਬਾਜਵਾ ਸਾਹਿਬ ਪੰਜਾਬ ਜਾਣਦਾ ਕਿ ਤੁਸੀਂ ਲੁੱਕ ਦਾ ਸਕੈਮ ਕੀਤਾ ਸੀਗਾ ਪੰਜਾਬ ਜਾਣਦਾਗਾ ਮੈਂ ਕਰਵਾਇਸੀ ਥੋੜੀ ਕਰਨੀ ਸੀ ਸਰਕਾਰ ਤੁਹਾਡੀ ਆਈ ਆਗੀ 15 ਸਾਲ ਪੁਰਾਣੀ ਆ ਕਰ ਰਹੇ ਆ ਕਿ ਲੱਭ ਲੈਣੇ ਮੇਰੀ ਗੱਲ ਸੁਣੋ ਤੁਹਾਡੀ ਜਿਹੜੀ ਐਸੋਸੀਏਸ਼ਨ ਦੀ ਗੱਲ ਕਰਦੇ ਰਹੇ ਉਹ ਕਿਉਂ ਨਹੀਂ ਬਿਜਲੈਂਸ ਕੋਲੇ ਜਾ ਕੇ ਪਰਚਾ ਦਰਜ ਕਰਾਉਂਦੇ ਜੀ ਕਿਉਂ ਨਹੀਂ ਜਾ ਕੇ ਬੋਲਦੇ ਹੋ ਇਹ ਆਪੋਜੀਸ਼ਨ ਬੰਦੇ ਨੇ ਕਿ ਸੋ ਇਨਵੈਸਟੀਗੇਸ਼ਨ ਜਿਹੜੀ ਆ ਮਾਨਜੋਗ ਸਪੀਕਰ ਸਾਹਿਬ ਇਨਵੈਸਟੀਗੇਸ਼ਨ ਜਿਹੜੀ ਆ ਕੋਹ ਦੇ ਇਨਸੀਡੈਂਟ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹਨਾਂ ਨੂੰ ਕੌਣ ਰੈਡੀ ਕਮੈਂਟਰੀ ਬੰਦ ਕਰਨਾ ਇਹਨਾਂ ਨੂੰ ਕੌਣ ਆਪਣੀ ਰੈਡੀ ਕਮੈਂਟਰੀ ਬੰਦ ਕਰਲ ਉਹਦੀ ਇਨਵੈਸਟੀਗੇਸ਼ਨ ਜਿਹੜੀ ਆ ਪੰਜਾਬ ਦੀ ਜੋ ਵੀ ਕੇਰ ਦੀ ਇਜਾਜ਼ਤ ਤੋਂ ਬਿਨਾ ਕਿਹਾ ਗਿਆ ਰਿਪੋਰਟ ਨਾ ਕੀਤਾ ਜਾਵੇ ਹੋ ਜਾਊਗਾ ਪਤਾ ਲੱਗ ਜੂ ਕੌਣ ਕੀ ਆਗਾ ਸੋ ਇਨਵੈਸਟੀਗੇਸ਼ਨ ਹੋ ਜਾਣ ਤੋਂ ਇਹਨਾਂ ਨੂੰ ਕੌਣ ਠੰਡ ਰੱਖਣ ਇਹ ਇਹਨਾਂ ਦੇ ਸਮੇਂ ਤੇ ਕੁਝ ਹੋਇਆ ਪੰਜਾਬ ਜਾਣ ਦਾਗਾ ਤੁਹਾਡੇ ਹੀ ਬਹੁਤ ਸਾਰੇ ਕਲੀਕ ਜਿਹੜੇ ਜੇਲਾਂ ਦੀ ਹਵਾ ਖਾ ਰਹੇ ਨੇਗੇ ਪੰਜਾਬ ਸਟੇਟ ਲੈਗਸਿਟੀ ਬੋਰਡ ਇੰਜੀਨੀਅਰਸ ਐਸੋਸੀਏਸ਼ਨ ਉਹਨਾਂ ਦੇ ਪ੍ਰਧਾਨ ਨੇ ਸਟ ਜਸਬੀਰ ਸਿੰਘ ਧਿਮਾਨ ਤੇ ਜਨਰਲ ਸੈਕਟਰੀ ਨੇ ਅਜੀਪਾਲ ਸਿੰਘ اٹਵਾਲ ਸਾਹਿਬ ਉਹਨਾਂ ਨੇ ਇੱਕ ਚਿੱਠੀ ਲਿਖੀ ਸਾਬ ਭਗਵੰਦ ਸਿੰਘ ਮਾਨ ਜੀ ਮਿਸਟਰ ਸਾਹਿਬ ਨੂੰ ਇਹ 6225 ਨੂੰ ਹੁਣੇ ਰੀਸੈਂਟਲੀ ਸਰ ਉਸ ਚਿੱਠੀ ਦੇ ਵਿੱਚ ਉਹਨਾਂ ਨੇ ਇਹ ਗੱਲ ਦੱਸੀ ਕਿ ਕੌਰਨਸਟ ਅਪਰਾਇਟ ਹੁਸ਼ਿਆਰਪੁਰ ਦੇ ਵਿੱਚ ਸੁਪਰਡੈਂਟ ਇੰਜੀਨੀਅਰ ਸੀ ਉਹਦੇ ਕੋਲ ਮੰਗ ਪੈਸਿਆਂ ਦੀ ਕੀਤੀ ਗਈ ਤੇ ਇਹ ਗੱਲ ਕਹੀ ਗਈ ਕਿ ਪੈਸੇ ਸਾਰੇ ਦੇ ਸਾਰੇ ਦਿੱਲੀ ਦੀ ਇਲੈਕਸ਼ਨ ਵਿੱਚ ਆਪ ਦੀ ਮਦਦ ਵਾਸਤੇ ਜਾਣੇ ਨੇ ਤੇ ਕਾਈਂਡਲੀ ਤੁਸੀਂ ਪੈਸੇ ਦਿਓ ਇੱਕ ਵੱਡਾ ਅਮਾਉਂਟ ਸੀ ਉਹਨਾਂ ਨੇ ਵਿਜੀਲੈਂਸ ਨੂੰ ਇਤਲਾਹ ਦਿੱਤੀ ਬਹੁਤ ਘਾਟੀ ਬਿਜ਼ਨਸ ਚੰਗਾ ਕੰਮ ਕਰਦੀ ਬਟ ਇਹਦੇ ਵਿੱਚ ਇੱਕ ਚੰਗਾ ਕੰਮ ਕੀ ਕੀਤਾ ਕਿ ਉਹਨਾਂ ਦੇ ਕਹਿੰਦੇ ਉਹਨਾਂ ਨੇ Trap ਲੇ ਕਰਤਾ Trap ਲੇ ਕਰ ਦਿੱਤਾ ਤੇ ਜਿਸ ਬੰਦੇ ਕੋ ਪੈਸੇ ਮੰਗੇ ਸੀ ਉਹ ਰੰਗੇ ਹੱਤੀ ਪੈਸੇ ਫੜੇ ਗਏ ਜੀ ਹੁਣ ਉਸ ਤੋਂ ਬਾਅਦ ਇਹ ਪਤਾ ਲੱਗਾ ਕਿ ਇਸ ਡਿਪਾਰਟਮੈਂਟ ਦੇ ਮਿਨਿਸਟਰ ਸਾਹਿਬ ਨੇ ਪੰਜਾਬ ਦੇ ਜਿੰਨੇ ਪੀਐਸਪੀਸੀਲ ਦੇ ਸਰਕਲਸ ਨੇ ਉਹਨਾਂ ਨੂੰ ਇੱਕ ਸਰਟਨ ਅਮਾਉਂਟ ਲਾ ਕੇ ਦਿੱਤਾ ਸੀ ਕਿ ਇੰਨੇ ਪੈਸੇ ਇਕੱਠੇ ਕਰੋ ਇਹ ਸਾਰੇ ਦਿੱਲੀ ਕੱਲੇ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਜਿਹੜਾ ਇੱਥੋਂ ਤੱਕ ਹੀ ਨਹੀਂ ਦਿਸ ਲੈਟਰ ਹੈਸ ਗੋਨ ਟੂ ਦੀ ਸੀਐਮ ਐਂਡ ਨਾਥਿੰਗ ਹੈਸ ਕਮ ਆਊਟ ਆਫ ਦਿਸ ਨੰਬਰ 2 ਸਰ ਤੁਹਾਡੇ ਵਿਜੀਲੈਂਸ ਡਿਪਾਰਟਮੈਂਟ ਨੇ ਇਹਨਾਂ ਦੇ ਚੀਫ ਨੇ ਇੱਕ ਚਿੱਠੀ ਚੀਫ ਸ਼ਕਤੀ ਸਾਹਿਬ ਨੂੰ ਲਿਖੀ ਸੀ ਇਹਨਾਂ ਤੋਂ ਪਹਿਲੇ ਕਿ ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ 48 ਇਹੋ ਜਿਹੇ ਰੈਵਨਿਊ ਅਫੀਸ਼ੀਅਲਸ ਨੇ ਜਿਹਦੇ ਵਿੱਚ ਮੈਜੋਰਿਟੀ ਤਹਿਸੀਲਦਾਰ ਨਾਇਬ ਤਹਿਸੀਲਦਾਰ ਬਾਕੀ ਨੇ ਜਿਨ੍ਹਾਂ ਦੇ ਇੰਟਰਬਿਟਰੀਅਸ ਵਿਚੋਲੇ ਜਿਹੜੇ ਨੇ ਉਹਨਾਂ ਦੇ ਨਾਮ ਵੀ ਦਿੱਤੇ ਇਹਨਾਂ ਤਹਿਸੀਲਦਾਰਾਂ ਦੇ ਨਾਇਬ ਤਹਿਸੀਲਦਾਰਾਂ ਦੇ ਨਾਮ ਦਿੱਤੇ ਤੇ ਸਿਰ ਉਹਨਾਂ ਨੂੰ ਬਕਾਇਦਾ ਤੌਰੇ ਗੱਲ ਕਹੀ ਕਿ ਇਹ ਕਰਪਟ ਅਫੀਸ਼ੀਅਲਸ ਨੇ ਨੇ ਦੀ ਇਨਕੁਆਰੀ ਕੀਤੀ ਗਈ ਇਨਕੁਆਰੀ ਕਰਨ ਦੇ ਬਜਾਏ ਉਹ ਸਾਰੇ ਦੇ ਸਾਰੇ ਟੌਪ ਪੋਜੀਸ਼ਨਸ ਦੇ ਵਿੱਚ ਪੰਜਾਬ ਵਿੱਚ ਲੱਗੇ ਨੇ ਐਂਡ ਇਹਨਾਂ ਦੇ ਇੱਕ ਰਿਟਾਇਰਡ ਅਫੀਸਰ ਨੇ ਰੈਵਨਿਊ ਅਫਸਰ ਨੇ ਇਹ ਗੱਲ ਕਹੀ ਹੈ ਕਿ ਸਪੀਕਰ ਸਾਹਿਬ ਕਿ ਤਕਰੀਬਨ ਰਜਿਸਟਰੀਆਂ ਦੇ ਵਿੱਚ ਇੰਤਕਾਲਾਂ ਦੇ ਵਿੱਚ ਜਿੰਨੇ ਰੈਵਨਿਊ ਦੇ ਵਿੱਚ ਪੈਸੇ ਇਕੱਠੇ ਤਹਿਸੀਲਾਂ ਚੋ ਰਹੇ ਨੇ ਇਹ ਐਵਰੇਜ ਹਜ਼ਾਰ ਕਰੋੜ ਰੁਪਈਆ ਪਰ ਵੀ ਨਾ ਇਹ ਰਿਸ਼ਵਤ ਚਲਦੀ ਵਿੱਚ ਕਮਸ ਟੂ 12000 ਕਰੋੜ ਰੁਪਈਆ ਇਹ ਮੈਂ ਤੁਹਾਨੂੰ ਗੁਜ਼ਾਰਿਸ਼ ਕਰਾਂਗਾ ਜੇ ਮਾਈਨਿੰਗ ਦਾ ਕੱਲ ਹੀ ਮੈਂ ਜ਼ਿਕਰ ਕੀਤਾ ਇਹ ਫਿਗਰ ਕਿਸ ਤੋਂ ਲੈ ਕੇ ਆਏ ਤੁਸੀਂ ਮੈਂ ਬੜਾ

ਠੀਕ ਹੈ ਸੀਐਲਯੂਜ਼ ਕਰੋੜਾਂ ਰੁਪਏ ਦੇ ਸੀਐਲਯੂਜ਼ ਇਸ ਲਈ ਡੇਟਾ ਦੇ ਵਿੱਚ ਇਸੇ ਸਰਕਾਰ ਨੇ ਤੁਹਾਡੀ ਗੱਲ ਆ ਗਈ ਐਕਸਾਈਜ਼ ਦੇ ਪੈਸੇ ਵੱਡੇ ਪੇਮਾਨੇ ਦੇ ਐਕਸਾਈਜ਼ ਦੇ ਵਿੱਚ ਜਿਹੜੀ ਚੋਰੀ ਹੋ ਰਹੀ ਬਾਜਰਾ ਤੁਹਾਡੀ ਗੱਲ ਸੋ ਮੇਰੀ ਗੁਜ਼ਾਰਿਸ਼ ਇਹ ਹੈ ਕਾਈਂਡਲੀ ਗੱਲ ਤੇ ਮੇਰੀ ਆ ਗਈ ਕੋਈ ਜਿਹੜੀ ਜ਼ੀਰੋ ਟੋਲਰੈਂਸ ਦੀ ਤੁਸੀਂ ਗਲਤ ਕੀਤੀ ਸਪੀਕਰ ਸਾਹਿਬ ਉਹਨੂੰ ਅਮਲੀ ਜਾਮਾ ਵੀ ਪਧਾਈਏ ਥੈਂਕ ਯੂ ਇਤਿਹਾਸ ਹੋ ਕੋਈ ਇਹਦੇ ਤੇ ਕੋਈ ਜੁਡੀਸ਼ੀਅਲ ਇਨਕੁਆਇਰੀ ਕਰਵਾਉਣ ਨੂੰ ਜਾਂ ਕੋ ਹਾਊਸ ਕਮੇਟੀ ਬਣਾਉਣ ਨੂੰ ਆਪਾ ਤਿਆਰ ਹੈ ਆ ਸਪੀਕਰ ਸਾਹਿਬ ਮੇਰੀ ਗੁਜ਼ਾਰਿਸ਼ ਹੈ ਨਹੀਂ ਵਿਲ ਯੂ ਡੂ ਇਟ ਪਲੀਜ਼ ਥੈਂਕ ਯੂ ਪਲੀਜ਼ ਬੈਠੋ ਦੇਖੋ ਮੰਤਰੀ ਜੀ ਜ਼ੀਰੋ ਆਵਰ ਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਕਿ ਜਵਾਗਰ ਤੁਸੀਂ ਜਵਾਬ ਦੇਣਾ ਚਾਹੁੰਦੇ ਤਾਂ ਦੇਰ ਤੋਂ ਜੀ ਮਾਨਯੋਗ ਸਪੀਕਰ ਸਾਹਿਬ ਸਭ ਤੋਂ ਪਹਿਲਾਂ ਤੇ ਮੈਂ ਬਾਜਵਾ ਸਾਹਿਬ ਜਿਹੜੀ ਗੱਲ ਕਹਿ ਰਹੇ ਨੇ ਕਿ ਇਹ ਪਾਰਟੀ ਫੰਡ ਸੀਗਾ ਇਹ ਕਲੀਅਰ ਕਰਦੇ ਨੇ ਕਿ ਇਹ ਕਿਹੜੀ ਪਾਰਟੀ ਦਾ ਫੰਡ ਸੀਗਾ

بہت باہد دی تسیب تسی بیٹھو تسیب تسی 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 بیٹھو جیڑی پارٹی جیڑی پارٹی گجرات دے ویچ دو ہزارت تین دے ویچ ہو رہی سکی وہ کہہ دے فانٹ نہ لہو رہی سکی کہہ فنڈ فانٹ نہ ہو رہی سکی تسیب جدو پیٹا و جوڑی منتری سکے اٹھائی ادھکاری پڑے گئے سکے 28 ਅਧਿਕਾਰੀ ਲੋਕ ਸਕੈਨ ਦੇ ਵਿੱਚ ਬਾਦਵਾ ਸਾਹਿਬ ਜਦੋਂ ਤੁਸੀਂ ਪੀਡੌਲ ਜੁੜੀ ਮੰਤਰੀ ਸੀਗੇ 28 ਅਧਿਕਾਰੀ ਫੜੇ ਗਏ ਸੀਗੇ ਕੀ ਕੀਤਾ ਤੁਸੀਂ ਉਹਨਾਂ ਦਾ ਕੀ ਕੀਤਾ ਉਹਨਾਂ ਦਾ 28 ਅਧਿਕਾਰੀ ਫੜੇ ਗਏ ਸੀਗੇ ਤੁਸੀਂ ਉਦੋਂ ਤੁਸੀਂ ਉਦੋਂ ਪੀਡੌਲ ਜੁੜੀ ਮੰਤਰੀ ਸੀਗੇ ਮੈਂ ਸਾਰੇ ਸਤਕਾਰਯੋਗ ਮੈਂਬਰ ਸਾਹਿਬਾਨ ਨੂੰ ਕਹਿੰਦੇ ਆਪਣੀ ਆਪਣੀ ਸੀਟਾਂ ਤੇ ਬੈਠਣ ਮੈਂ ਇੱਕ ਮਿੰਟ ਮੇਰੀ ਗੱਲ ਸੁਣ ਲਓ ਆਪਾਂ ਤੁਸੀਂ ਗੱਲ ਕਰਿਓ ਬੈਠੋ ਇੱਕੋ ਮਿੰਟ ਬੈਠੋ ਬੈਠੋ ਆਪਾਂ ਗੱਲ ਕਰਦੇ ਆ ਆਪਾਂ ਗੱਲ ਕਰਦੇ ਆ ਆਪਾਂ ਗੱਲ ਕਰਦੇ ਆ 1 ਮਿੰਟ ਬੈਠੋ ਜੀ 1 ਮਿੰਟ 1 ਮਿੰਟ ਤੁਸੀਂ ਵੀ ਬੈਠੋ ਸਾਰੇ ਟ੍ਰੈਜਰੀ ਬੈਕਰ ਵੀ ਬੈਠਣ ਆਪੋਜੀਸ਼ਨ ਬੈਠਣ ਮੈਨੂੰ ਇੱਕ ਗੱਲ ਕਰਨੀ ਮੇਰੀ ਇੱਕ ਬੇਟੀ ਹੈ 1 ਮਿੰਟ 1 ਮਿੰਟ ਬੈਠੋ ਮੰਤਰੀ ਜੀ ਬੈਠੋ ਮੰਤਰੀ ਜੀ ਕੋਲ ਬੈਠੋ ਤੁਹਾਨੂੰ ਮੌਕਾ ਦਿੱਤਾ ਜਾਏ ਬੈਠੋ ਦੇਖੋ ਜਦੋਂ ਸਤਕਾਰਯੋਗ ਲੀਡਰ ਆਪੋਜੀਸ਼ਨ ਲੀਡਰ ਉਹ ਆਪੋਜੀਸ਼ਨ ਬੋਲੇ ਕਿਸੇ ਨੇ ਇੰਟਰਰਪਟ ਨਹੀਂ ਕੀਤਾ ਔਰ ਨਾ ਹੀ ਕਰਨਾ ਚਾਹੀਦਾ ਜਦੋਂ ਲੀਡਰ ਆਫ ਹਾਊਸ ਬੋਲਦੇ ਆ ਉਦੋਂ ਵੀ ਨਹੀਂ ਕਰਨਾ ਚਾਹੀਦਾ ਲੇਕਿਨ ਜਦੋਂ ਲੀਡਰ ਆਫ ਆਪੋਜੀਸ਼ਨ ਦੀ ਗੱਲ ਦਾ ਜਵਾਬ ਦੇਣ ਵੇਲੇ ਕੋਈ ਸਤਕਾਰਯੋਗ ਮੈਂਬਰ ਖੜਾ ਹੁੰਦਾ ਮੰਤਰੀ ਖੜਾ ਹੁੰਦਾ ਉਹਨੂੰ ਵੀ ਇੰਟਰਰਪਟ ਨਹੀਂ ਕਰਨਾ ਚਾਹੀਦਾ ਸੋ ਪਲੀਜ਼ ਫਿਰ ਬੈਠੋ ਪਲੀਜ਼ ਤੁਸੀਂ ਲੈ ਲੈਟ ਹਿਮ ਰਿਪਲਾਈ ਨਹੀਂ ਨਹੀਂ ਲੈਟ ਹਿਮ ਰਿਪਲਾਈ ਨਹੀਂ ਨਹੀਂ ਲੈਟ ਹਿਮ ਰਿਪਲਾਈ ਯੂ ਹੈਵ ਯੂ ਹੈਵ ਪਲੇਸਡ 올 ਯੋਰ اسپرشنز اون اکاؤنٹ تسی بیٹھا ہویا تسی بے صاحب معاملات کا خلاف بیٹھا پھر دیکھ لے لیٹس سی جی ہاں جی تیمار صاحب تیمار صاحب سردار پال سنگھ تیمار بیٹھو سپیکر صاحب سپیکر صاحب جڑی گال ایک ویٹ سن لو کیر نو ڈر اس کیتا جاوے کیر نو ڈر اس کیتا جاوے سپیکر صاحب جڑی گال باجبا صاحب کہندے ہیں ਇਹ ਕੋਈ ਲੈਟਰ ਕਿਸੇ ਐਸੋਸੀਏਸ਼ਨ ਨੇ ਰੱਖਿਆਗਾ ਤਾ ਉਹ ਐਸੋਸੀਏਸ਼ਨ ਕਿਉਂ ਨਹੀਂ ਬਿਜਲੀ ਦੇ ਡਿਪਾਰਟਮੈਂਟ ਕੋਲੇ ਜਾ ਕੇ ਆਪਣਾ ਬਿਆਨ ਦਰਜ ਕਰਾਉਂਦੀ ਕਿਉਂਕਿ ਇੱਕ ਮਿੰਟ ਇੱਕ ਮਿੰਟ ਬਾਰੀ ਬਸ ਇਹ ਤਾਂ ਕੀਰ ਨ ਦੇਸ ਕਰੋ ਚੁੱਪ ਕਰਕੇ ਬੈਠੋ ਇੱਕ ਮਿੰਟ ਕੀਰ ਨ ਦੇਸ ਕਰੋ ਕੀਰ ਨ ਦੇਸ ਕਰੋ ਬੋਲਦੇ ਤੁਸੀਂ ਹਰ ਗੱਲ ਤੇ ਪੰਗਾ ਲੈਣੇ ਹੋਗੇ ਚੁੱਪ ਕਰਕੇ ਇੱਕ ਮਿੰਟ ਸੁਣੋ ਕੀਰ ਨ ਦੇਸ ਕਰੋ ਚੁੱਪ ਕਰਕੇ ਹਰ ਗੱਲ ਤੇ ਬੋਲ ਕੀਰ ਨੂੰ ਦੀਮਾ ਜੀ ਕੀਰ ਨ ਦੇਸ ਕਰੋ ਪਲੀਜ਼ ਬੈਠੋ ਗੱਲ ਸੁਣਦਾ ਮਾਦਾ ਰੱਖਾ ਜੋ ਵੀ ਜੋ ਵੀ ਲੁੱਕ ਦਾ ਸਕੈਮ ਗੱਲ ਚਿਹਰ ਦੀ ਇੱਜ਼ਤ ਤੋਂ ਬਿਨਾਂ ਕੀਤੀ ਜਾਂਦੀ ਹੈ ਰਿਕਾਰਡ ਨਾ ਕੀਤੀ ਜਾਵੇ ਪਾਰਟੀਆਂ ਕਰਦੇ ਸੀ ਇਹ ਇਹ ਸਾਰਾ ਪੰਜਾਬ ਜਾਣਦਾਗਾ ਠੀਕ ਹੈ ਸ਼ਾਂਤੀ ਰਹੋ ਸ਼ਾਂਤੀ ਰੱਖੋ ਪੰਜਾਬ ਜਾਣਦਾਗਾ ਪਹਿਲੀ ਪਾਲਸੀਆ ਪੰਜਾਬ ਦੀ ਤੁਹਾਡੇ ਕੋਲ 6000 ਸੀ 11000 ਕੋਟ ਰੁਪਏ ਹੋ ਗਿਆ ਖੋਰ ਖਾਂਦਾ ਸੀਗਾ ਤੁਸੀਂ ਖਾਂਦੇ ਸੀ ਪੈਸੇ ਆ ਤੁਹਾਡੇ ਕੋਲੀ ਖਾਂਦੇ ਸੀ ਪੈਸੇ ਵਾਜਬਾ ਸਾਹਿਬ ਪੰਜਾਬ ਜਾਣਦਾ ਕਿ ਤੁਸੀਂ ਲੁੱਕ ਦਾ ਸਕੈਮ ਕੀਤਾ ਸੀਗਾ ਪੰਜਾਬ ਜਾਣਦਾਗਾ ਮੈਂ ਕਰਵਾਇਸੀ ਥੋੜੀ ਕਰਨੀ ਸੀ ਸਰਕਾਰ ਤੁਹਾਡੀ ਆਈ ਆਗੀ 15 ਸਾਲ ਪੁਰਾਣੀ ਆ ਕਰ ਰਹੇ ਆ ਕਿ ਲੱਭ ਲੈਣੇ ਮੇਰੀ ਗੱਲ ਸੁਣੋ ਤੁਹਾਡੀ ਜਿਹੜੀ ਐਸੋਸੀਏਸ਼ਨ ਦੀ ਗੱਲ ਕਰਦੇ ਨੇ ਹੈ ਉਹ ਕਿਉਂ ਨਹੀਂ ਬਿਜਲੈਂਸ ਕੋਲੇ ਜਾ ਕੇ ਪਰਚਾ ਦਰਜ ਕਰਾਉਂਦੇ ਜੀ ਕਿਉਂ ਨਹੀਂ ਜਾ ਕੇ ਬੋਲਦੇ ਹੋ ਇਹ ਆਪੋਜੀਸ਼ਨ ਦਿੰਦੇ ਨੇ ਕਿ ਸੋ ਇਨਵੈਸਟੀਗੇਸ਼ਨ ਜਿਹੜੀ ਆ ਮਾਨਜੋਖ ਸਪੀਕਰ ਸਾਹਿਬ ਇਨਵੈਸਟੀਗੇਸ਼ਨ ਜਿਹੜੀ ਆ ਕੋਹ ਦੇ ਇਨਸੀਡੈਂਟ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹਨਾਂ ਨੂੰ ਕੌਣ ਅਰੇ ਕਮੈਂਟਰੀ ਬੰਦ ਕਰਨਾ ਇਹਨਾਂ ਨੂੰ ਕੌਣ ਆਪਣੀ ਰੈਡੀ ਕਮੈਂਟਰੀ ਬੰਦ ਕਰਨਾ ਉਹਦੀ ਇਨਵੈਸਟੀਗੇਸ਼ਨ ਜਿਹੜੀ ਆ ਪੰਜਾਬ ਦੀ ਜੋ ਵੀ ਛੇਰ ਦੀ ਇਜ਼ਾਜ਼ਤ ਤੋਂ ਬਿਨਾ ਕਿਹਾ ਗਿਆ ਰਿਪੋਰਟ ਨਹੀਂ ਕੀਤਾ ਜਾਵੇ ਹੋ ਜਾਊਗਾ ਪਤਾ ਲੱਗ ਜਾਊ ਕੌਣ ਕੀ ਆਗਾ ਸੋ ਇਨਵੈਸਟੀਗੇਸ਼ਨ ਹੋ ਜਾਣ ਤੋਂ ਇਹਨਾਂ ਨੂੰ ਕੌਣ ਠੰਡ ਰੱਖਣ ਇਹ ਇਹਨਾਂ ਦੇ ਸਮੇਂ ਤੇ ਕੁਝ ਹੋਇਆ ਪੰਜਾਬ ਜਾਣ ਦਾਗਾ ਤੁਹਾਡੇ ਹੀ ਬਹੁਤ ਸਾਰੇ ਕਲੀਗ ਜਿਹੜੇ ਇਹਨਾਂ ਦੀ ਹਵਾ ਖਾ ਰਹੇ ਨੇਗੇ ਪੰਜਾਬ ਸਟੇਟ ਲੈਕਸਿਟੀ ਬੋਰਡ ਇੰਜੀਨੀਅਰਸ ਐਸੋਸੀਏਸ਼ਨ ਉਹਨਾਂ ਦੇ ਪ੍ਰਧਾਨ ਨੇ ਸਾ ਜਸਵੀਰ ਸਿੰਘ ਤੇ ਮਾਨ ਤੇ ਜਨਰਲ ਸੈਕਟਰੀ ਨੇ ਅਜੀਪਾਲ ਸਿੰਘ ạtਵਾਲ ਸਾਹਿਬ ਉਹਨਾਂ ਨੇ ਇੱਕ ਚਿੱਠੀ ਲਿਖੀ ਸਬ ਭਗਵੰਤ ਸਿੰਘ ਮਾਨ ਜੀ ਮਿਸਟਰ ਸਾਹਿਬ ਨੂੰ ਇਹ 6225 ਨੂੰ ਹੁਣੇ ਰੀਸੈਂਟਲੀ ਸਰ ਉਸ ਚਿੱਠੀ ਦੇ ਵਿੱਚ ਉਹਨਾਂ ਨੇ ਇਹ ਗੱਲ ਦੱਸੀ ਕਿ ਕੌਨਸਟ ਅਪਰਾਇਟ ਹੁਸ਼ਿਆਰਪੁਰ ਦੇ ਵਿੱਚ ਸੁਪਰਡੈਂਟ ਇੰਜੀਨੀਅਰ ਸੀ ਉਹਦੇ ਕੋਲ ਮੰਗ ਪੈਸਿਆਂ ਦੀ ਕੀਤੀ ਗਈ ਤੇ ਇਹ ਗੱਲ ਕਹੀ ਗਈ ਕਿ ਪੈਸੇ ਸਾਰੇ ਦੇ ਸਾਰੇ ਦਿੱਲੀ ਦੀ ਇਲੈਕਸ਼ਨ ਵਿੱਚ ਆਪ ਦੀ ਮਦਦ ਵਾਸਤੇ ਜਾਣੇ ਨੇ ਤੇ ਕਾਈਂਡਲੀ ਤੁਸੀਂ ਪੈਸੇ ਦਿਓ ਇੱਕ ਵੱਡਾ ਮਾਉਂਟ ਸੀ ਉਹਨਾਂ ਨੇ ਵਿਜੀਲੈਂਸ ਨੂੰ ਇਤਲਾਹ ਦਿੱਤੀ ਬਹੁਤ ਘਾਟੀ ਵਿਜੀਲੈਂਸ ਚੰਗਾ ਕੰਮ ਕਰਦੀ ਬਟ ਇਹਦੇ ਵਿੱਚ ਇੱਕ ਚੰਗਾ ਕੰਮ ਕੀ ਕੀਤਾ ਕਿ ਉਹਨਾਂ ਦੇ ਕਹਿੰਦੇ ਉਹਨਾਂ ਨੇ ਟ੍ਰੈਪ ਲੇ ਕਰਤਾ ਟ੍ਰੈਪ ਲੇ ਕਰ ਦਿੱਤਾ ਤੇ ਜਿਸ ਬੰਦੇ ਕੋ ਪੈਸੇ ਮੰਗੇ ਸੀ ਉਹ ਰੰਗੇ ਹੱਤੀ ਪੈਸੇ ਫੜੇ ਗਏ ਜੀ ਹੁਣ ਉਸ ਤੋਂ ਬਾਅਦ ਇਹ ਪਤਾ ਲੱਗਾ ਕਿ ਇਸ ਡਿਪਾਰਟਮੈਂਟ ਦੇ ਮੰਤਰੀ ਸਾਹਿਬ ਨੇ ਪੰਜਾਬ ਦੇ ਜਿੰਨੇ ਪੀਐਸਪੀਸੀਲ ਦੇ ਸਰਕਲਸ ਨੇ ਉਹਨਾਂ ਨੂੰ ਇੱਕ ਸਰਟਨ ਅਮਾਉਂਟ ਲਾ ਕੇ ਦਿੱਤਾ ਅਸੀਂ ਕਿ ਇੰਨੇ ਪੈਸੇ ਇਕੱਠੇ ਕਰੋ ਇਹ ਸਾਰੇ ਦਿੱਲੀ ਕੱਲੇ ਮੈਂ ਤੁਹਾਨੂੰ ਪੁੱਛਣਾ ਚਾਹੁੰਗਾ ਜਿਹੜਾ ਇੱਥੋਂ ਤੱਕ ਹੀ ਨਹੀਂ ਦਿਸ ਲੈਟਰ ਹੈਸ ਗੋਨ ਟੂ ਦੀ ਸੀਐਮ ਐਂਡ ਨਾਥਿੰਗ ਹੈਸ ਕਮ ਆਊਟ ਆਫ ਦਿਸ ਨੰਬਰ 2 ਸਰ ਤੁਹਾਡੇ ਵਿਜੀਲੈਂਸ ਡਿਪਾਰਟਮੈਂਟ ਨੇ ਇਹਨਾਂ ਦੇ ਚੀਫ ਨੇ ਇੱਕ ਚਿੱਠੀ ਚੀਫ ਸ਼ਕਤੀ ਸਾਹਿਬ ਨੂੰ ਲਿਖੀ ਸੀ ਇਹਨਾਂ ਤੋਂ ਪਹਿਲਾਂ ਕਿ ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ 48 ਇਹੋ ਜਿਹੇ ਰੈਵਨਿਊ ਅਫੀਸ਼ਰਸ ਨੇ ਜਿਹਦੇ ਵਿੱਚ ਮжоਰਿਟੀ ਤਹਿਸੀਲਦਾਰ ਨਾਇਬ ਤਹਿਸੀਲਦਾਰ ਬਾਕੀ ਨੇ ਜਿਨ੍ਹਾਂ ਦੇ ਇੰਟਰਬਿਟਰੀਅਸ ਵਿਚੋਲੇ ਜਿਹੜੇ ਨੇ ਉਹਨਾਂ ਦੇ ਨਾਮ ਵੀ ਦਿੱਤੇ ਇਹਨਾਂ ਤਹਿਸੀਲਦਾਰਾਂ ਦੇ ਨਾਇਬ ਤਹਿਸੀਲਦਾਰਾਂ ਦੇ ਨਾਮ ਦਿੱਤੇ ਤੇ ਸਿਰ ਉਹਨਾਂ ਨੂੰ ਬਕਾਇਦਾ ਤੌਰੇ ਗੱਲ ਕਹੀ ਕਿ ਇਹ ਕਰਪਟ ਅਫੀਸ਼ਰਸ ਨੇ ਦੀ ਇਨਕੁਆਰੀ ਕੀਤੀ ਜਾਏ ਇਨਕੁਆਰੀ ਕਰਨ ਦੇ ਬਜਾਏ ਉਹ ਸਾਰੇ ਦੇ ਸਾਰੇ ਟੌਪ ਪੋਜੀਸ਼ਨਸ ਦੇ ਵਿੱਚ ਪੰਜਾਬ ਵਿੱਚ ਲੱਗੇ ਨੇ ਐਂਡ ਇਹਨਾਂ ਦੇ ਇੱਕ ਰਿਟਾਇਰਡ ਆਫੀਸਰ ਨੇ ਰੈਵਨਿਊ ਆਫਸਰ ਨੇ ਇਹ ਗੱਲ ਕਹੀ ਹੈ ਕਿ ਸਪੀਕਰ ਸਾਹਿਬ ਕਿ ਤਕਰੀਬਨ ਰਜਿਸਟਰੀਆਂ ਦੇ ਵਿੱਚ ਇੰਤਕਾਲਾਂ ਦੇ ਵਿੱਚ ਜਿੰਨੇ ਰੈਵਨਿਊ ਦੇ ਵਿੱਚ ਪੈਸੇ ਇਕੱਠੇ ਤਹਿਸੀਲਾਂ ਚੋਦੇ ਨੇ ਇਹ ਐਵਰੇਜ 1000 ਕਰੋੜ ਰੁਪਇਆ ਪਰ ਵੀ ਨਾ ਇਹ ਰਿਸ਼ਵਤ ਚਲਦੀ ਵਿੱਚ ਕਮਸ ਟੂ 12000 ਕਰੋੜ ਰੁਪਇਆ ਇਹ ਮੈਂ ਤੁਹਾਨੂੰ ਗੁਜ਼ਾਰਿਸ਼ ਕਰਾਂਗਾ ਜੇ ਮਾਈਨਿੰਗ ਦਾ ਕਾਲੀਪਾ ਜ਼ਿਕਰ ਕੀਤਾ ਹੈ ਇਹ ਫਿਗਰ ਕਿੱਥੋਂ ਲੈ ਕੇ ਆਏ ਤੁਸੀਂ ਮੈਂ ਜੀ ਬੜਾ

CLU ਕਰੋੜਾਂ ਰੁਪਏ ਦੇ CLU ਇਸ ਲਈ ਡੇਡਾ ਦੇ ਵਿੱਚ ਇਸੇ ਸਰਕਾਰ ਨੇ ਲਈ ਤੁਹਾਡੀ ਗੱਲ ਆ ਗਈ ਐਕਸਾਈਜ਼ ਦੇ ਪੈਸੇ ਵੱਡੇ ਪੇਮਾਨੇ ਦੇ ਐਕਸਾਈਜ਼ ਦੇ ਵਿੱਚ ਜਿਹੜੀ ਚੋਰੀ ਹੋ ਰਹੀ ਬਾਜੀ ਬਸ ਤੁਹਾਡੀ ਗੱਲ ਸੋ ਮੇਰੀ ਗੁਜ਼ਾਰਿਸ਼ ਇਹ ਹੈ ਕਾਈਂਡਲੀ ਗੱਲ ਤੇ ਮੇਰੀ ਆ ਗਈ ਕੋਈ ਜਿਹੜੀ ਜ਼ੀਰੋ ਟੋਲਰੈਂਸ ਦੀ ਤੁਸੀਂ ਗੱਲ ਕੀਤੀ ਸਪੀਕਰ ਸਾਹਿਬ ਉਹਨੂੰ ਅਮਲੀ ਜਾਮਾ ਵੀ ਪਧਾਈਏ ਥੈਂਕ ਯੂ ਲੇਟਸ ਸ਼ੋ ਕੋਈ ਇਹਦੇ ਤੇ ਕੋਈ ਜੁਡੀਸ਼ੀਅਲ ਇਨਕੁਆਇਰੀ ਕਰਵਾਉਣ ਨੂੰ ਜਾਂ ਕੋ ਹਾਊਸ ਕਮੇਟੀ ਬਣਾਉਣ ਨੂੰ ਆਪਾ ਤਿਆਰ ਹੈ ਆ ਸਪੀਕਰ ਸਾਹਿਬ ਮੇਰੀ ਗੁਜ਼ਾਰਿਸ਼ ਹੈ ਨਹੀਂ ਵਿਲ ਯੂ ਡੂ ਇਟ ਪਲੀਜ਼ ਥੈਂਕ ਯੂ ਪਲੀਜ਼ ਬੈਠੋ ਦੇਖੋ ਮੰਤਰੀ ਜੀ ਜ਼ੀਰੋ ਆਵਰ ਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਕਿ ਜਵਾਗਰ ਤੁਸੀਂ ਜਵਾਬ ਦੇਣਾ ਚਾਹੁੰਦੇ ਰਹੇ ਦੇ ਦੋ ਜੀ ਮਾਨਯੋਗ ਸਪੀਕਰ ਸਾਹਿਬ ਸਭ ਤੋਂ ਪਹਿਲਾਂ ਤੇ ਮੈਂ ਬਾਜਵਾ ਸਾਹਿਬ ਜਿਹੜੀ ਗੱਲ ਕਹਿ ਰਹੇ ਨੇ ਕਿ ਇਹ ਪਾਰਟੀ ਫੰਡ ਸੀਗਾ ਇਹ ਕਲੀਅਰ ਕਰਦੇ ਨੇ ਕਿ ਇਹ ਕਿਹੜੀ ਪਾਰਟੀ ਦਾ ਫੰਡ ਸੀਗਾ

باجوا بارد جی بیٹھو بیٹھو جی پارٹی جہی پارٹی گجرات دو ہزار تین ہو رہی سی وہ کہے فنڈ نہ ہو رہی سی کہ جدو پی ڈبلو ڈی منتری سکے اٹھائی ادھکاری فرے گئے سکے 28 ਅਧਿਕਾਰੀ ਲੋਕ ਸਕੈਨ ਦੇ ਵਿੱਚ ਬਾਜਵਾ ਸਾਹਿਬ ਜਦੋਂ ਤੁਸੀਂ ਪੀਡੌਲ ਜੁੜੀ ਮੰਤਰੀ ਸੀਗੇ 28 ਅਧਿਕਾਰੀ ਫੜੇ ਗਏ ਸੀਗੇ ਕੀ ਕੀਤਾ ਤੁਸੀਂ ਉਹਨਾਂ ਦਾ ਕੀ ਕੀਤਾ ਉਹਨਾਂ ਦਾ 28 ਅਧਿਕਾਰੀ ਫੜੇ ਗਏ ਸੀਗੇ ਤੁਸੀਂ ਉਦੋਂ ਤੁਸੀਂ ਉਦੋਂ ਪੀਡੌਲ ਜੁੜੀ ਮੰਤਰੀ ਸੀਗੇ ਮੈਂ ਸਾਰੇ ਸਤਕਾਰਯੋਗ ਮੈਂਬਰ ਸਾਹਿਬਾਨ ਨੂੰ ਕਹਿੰਦੇ ਆਪਣੀ ਆਪਣੀ ਸੀਟਾਂ ਤੇ ਬੈਠਣ ਮੈਂ ਇੱਕ ਮਿੰਟ ਮੇਰੀ ਗੱਲ ਸੁਣ ਲਓ ਆਪਾਂ ਤੁਸੀਂ ਗੱਲ ਕਰਿਓ ਬੈਠੋ ਇੱਕੋ ਮਿੰਟ ਬੈਠੋ ਬੈਠੋ ਆਪਾਂ ਗੱਲ ਕਰਦੇ ਆ ਆਪਾਂ ਗੱਲ ਕਰਦੇ ਆ ਆਪਾਂ ਗੱਲ ਕਰਦੇ ਆ ਇੱਕ ਮਿੰਟ ਬੈਠੋ ਜੀ ਇੱਕ ਮਿੰਟ ਇੱਕ ਮਿੰਟ ਤੁਸੀਂ ਵੀ ਬੈਠੋ ਸਾਰੇ ਟ੍ਰੈਜਰੀ ਬੈਂਚੇ ਵੀ ਬੈਠਣ ਆਪੋਜੀਸ਼ਨ ਬੈਂਚੇ ਵੀ ਬੈਠਣ ਮੈਨੂੰ ਵੀ ਬੈਠ ਕੇ ਗੱਲ ਕਰਨੀ ਮੇਰੀ ਇੱਕ ਬੇਟੀ ਹੈ ਇੱਕ ਮਿੰਟ ਇੱਕ ਮਿੰਟ ਬੈਠੋ ਮੰਤਰੀ ਜੀ ਬੈਠੋ ਮੰਤਰੀ ਜੀ ਇੱਕ ਮਿੰਟ ਬੈਠੋ ਤੁਹਾਨੂੰ ਮੌਕਾ ਦਿੱਤਾ ਜਾ ਬੈਠੋ ਦੇਖੋ ਜਦੋਂ ਸਤਕਾਰਯੋਗ ਲੀਡਰ ਆਪੋਜੀਟ ਲੀਡਰ ਆਪੋਜੀਸ਼ਨ ਬੋਲੇ ਕਿਸੇ ਨੇ ਇੰਟਰਰਪਟ ਨਹੀਂ ਕੀਤਾ ਔਰ ਨਾ ਹੀ ਕਰਨਾ ਚਾਹੀਦਾ ਜਦੋਂ ਲੀਡਰ ਆਫ ਹਾਊਸ ਬੋਲਦੇ ਆ ਉਦੋਂ ਵੀ ਨਹੀਂ ਕਰਨਾ ਚਾਹੀਦਾ ਲੇਕਿਨ ਜਦੋਂ ਲੀਡਰ ਆਫ ਆਪੋਜੀਸ਼ਨ ਦੀ ਗੱਲ ਦਾ ਜਵਾਬ ਦੇਣ ਵਾਸਤੇ ਕੋਈ ਸਤਕਾਰਯੋਗ ਮੈਂਬਰ ਖੜਾ ਹੁੰਦਾ ਮੰਤਰੀ ਖੜਾ ਹੁੰਦਾ ਉਹਨੂੰ ਵੀ ਇੰਟਰਰਪਟ ਨਹੀਂ ਕਰਨਾ ਚਾਹੀਦਾ ਸੋ ਪਲੀਜ਼ ਫਿਰ ਬੈਠੋ ਪਲੀਜ਼ ਤੁਸੀਂ ਲੈ ਲੈਟ ਹਿਮ ਰਿਪਲਾਈ ਨਹੀਂ ਨਹੀਂ ਲੈਟ ਹਿਮ ਰਿਪਲਾਈ ਨਹੀਂ ਨਹੀਂ ਲੈਟ ਹਿਮ ਰਿਪਲਾਈ ਯੂ ਹੈਵ ਯੂ ਹੈਵ ਪਲੇਸਡ ਆਲ ਯੋਰ ایسپریشن زون اکاؤنٹ تسی بیٹھو ہے تسی تسی بیٹھو پر دیکھ دیں لیٹس سی جی آہاں جی چیما صاحب چیما صاحب سردار پاو سنگ چیما بیٹھو جی سپیکر صاحب سپیکر صاحب جیڑی گال ایک ویٹ سن لو کیر نو ڈرس کیتا جاوے کیر نو ڈرس کیتا جاوے سپیکر صاحب جیڑی گال باجبا صاحب کہنے رہے ہیں ਕਿ ਕੋਈ ਲੈਟਰ ਕਿਸੇ ਐਸੋਸੀਏਸ਼ਨ ਨੇ ਰੱਖਿਆਗਾ ਤਾ ਉਹ ਐਸੋਸੀਏਸ਼ਨ ਕਿਉਂ ਨਹੀਂ ਬਿਜਿਦੇ ਡਿਪਾਰਟਮੈਂਟ ਕੋਲੇ ਜਾ ਕੇ ਆਪਣਾ ਬਿਆਨ ਦਰਜ ਕਰਾਉਂਦੀ ਕਿਉਂਕਿ ਇੱਕ ਮਿੰਟ ਇੱਕ ਮਿੰਟ ਬਾਈਬਸ ਇਹ ਤਾਂ ਥੀਏ ਨਾ ਦੱਸ ਕਰੋ ਚੁੱਪ ਕਰਕੇ ਬੈਠੋ ਇੱਕ ਮਿੰਟ ਥੀਏ ਨਾ ਦੱਸ ਕਰੋ ਬੋਲਦੇ ਤੁਸੀਂ ਹਰ ਗੱਲ ਪਗੜ ਲੈਨੇ ਹੋਗੇ ਚੁੱਪ ਕਰਕੇ ਇੱਕ ਮਿੰਟ ਸੁਣੋ ਥੀਏ ਨਾ ਦੱਸ ਕਰੋ ਚੁੱਪ ਕਰਕੇ ਹਰ ਗੱਲ ਤੇ ਬੋਲ ਥੀਏ ਨੂ ਦੀਮਾ ਜੀ ਥੀਏ ਨੂ ਦੱਸ ਕਰੋ ਪਲੀਜ਼ ਬੈਠੋ ਗੱਲ ਸੁਣਦਾ ਮਾਤਾ ਰੱਖਾ ਜੋ ਵੀ ਜੋ ਵੀ ਲੁੱਕ ਦਾ ਸਕੈਮ ਗੱਲ ਚੇਰ ਦੀ ਇੱਜ਼ਤ ਤੋਂ ਬਿਨਾਂ ਕੀਤੀ ਜਾਂਦੀ ਹੈ ਰਿਕਾਰਡ ਨਾ ਕੀਤੀ ਜਾਵੇ ਪੇੜੀਆਂ ਪਾਰਟੀਆਂ ਕਰਦੇ ਸੀ ਇਹ ਇਹ ਸਾਰਾ ਪੰਜਾਬ ਜਾਣਦਾਗਾ ਠੀਕ ਆ ਸ਼ਾਂਤੀ ਰਹੋ ਸ਼ਾਂਤੀ ਰੱਖੋ ਪੰਜਾਬ ਜਾਣਦਾਗਾ ਪਹਿਲੀ ਪਾਲਸੀਆ ਪੰਜਾਬ ਦੀ ਤੁਹਾਡੇ ਕੋਲੇ 6000 ਸੀ 11000 ਰੁਪਏ ਹੋ ਗਿਆ ਖੁਰ ਖਾਂਦਾ ਸੀਗਾ ਤੁਸੀਂ ਖਾਂਦੇ ਸੀ ਪੈਸੇ ਆ ਤੁਹਾਡੇ ਕੋਲੀ ਖਾਂਦੇ ਸੀ ਪੈਸੇ ਬਾਜਵਾ ਸਾਹਿਬ ਪੰਜਾਬ ਜਾਣਦਾ ਕਿ ਤੁਸੀਂ ਲੁੱਕ ਦਾ ਸਕੈਮ ਕੀਤਾ ਸੀਗਾ ਪੰਜਾਬ ਜਾਣਦਾਗਾ ਮੈਂ ਕਰਵਾਇਸੀ ਥੋੜੀ ਕਰਨੀ ਸੀ ਸਰਕਾਰ ਤੁਹਾਡੀ ਆਈ ਆਗੀ 15 ਸਾਲ ਪੁਰਾਣੀ ਆ ਕਰ ਰਹੇ ਆ ਕਿ ਲੱਭ ਲੈਣੇ ਆ ਮੇਰੀ ਗੱਲ ਸੁਣੋ ਤੁਹਾਡੀ ਜਿਹੜੀ ਐਸੋਸੀਏਸ਼ਨ ਦੀ ਗੱਲ ਕਰਦੇ ਨੇ ਹੈ ਉਹ ਕਿਉਂ ਨਹੀਂ ਬਿਜਲੈਂਸ ਕੋਲੇ ਜਾ ਕੇ ਪਰਚਾ ਦਰਜ ਕਰਾਉਂਦੇ ਜੀ ਕਿਉਂ ਨਹੀਂ ਜਾ ਕੇ ਬੋਲਦੇ ਹੋ ਇਹ ਆਪੋਜੀਸ਼ਨ ਦਿੰਦੇ ਨੇ ਕਿ ਸੋ ਇਨਵੈਸਟੀਗੇਸ਼ਨ ਜਿਹੜੀ ਆ ਮਾਨਜੋਖ ਸਪੀਕਰ ਸਾਹਿਬ ਇਨਵੈਸਟੀਗੇਸ਼ਨ ਜਿਹੜੀ ਆ ਕੁਆਡ ਇਨਸੀਡੈਂਟ ਉਹ ਇਨਵੈਸਟੀਗੇਸ਼ਨ ਚੱਲ ਰਹੀ ਆ ਕਿ ਇਹਨਾਂ ਨੂੰ ਕੌਣ ਅਣੀ ਕਮੈਂਟਰੀ ਬੰਦ ਕਰੇ ਇਹਨਾਂ ਨੂੰ ਕੌਣ ਆਪਣੀ ਰਣੀ ਕਮੈਂਟਰੀ ਬੰਦ ਕਰ ਉਹਦੀ ਇਨਵੈਸਟੀਗੇਸ਼ਨ ਜਿਹੜੀ ਆ ਪੰਜਾਬ ਦੀ ਜੋ ਵੀ ਕੇਰ ਦੀ ਇਜ਼ਾਜ਼ਤ ਤੋਂ ਬਿਨਾ ਕਿਹਾ ਗਿਆ ਰਿਪੋਰਟ ਨਾ ਕੀਤਾ ਜਾਵੇ ਹੋ ਜਾਊਗਾ ਪਤਾ ਲੱਗ ਜਾ ਕੌਣ ਕੀ ਆਗਾ ਸੋ ਇਨਵੈਸਟੀਗੇਸ਼ਨ ਹੋ ਜਾਣ ਤੋਂ ਇਹਨਾਂ ਨੂੰ ਕੌਣ ਠੰਡ ਰੱਖਣ ਇਹਨਾਂ ਦੇ ਸਮੇਂ ਤੇ ਕੁਝ ਹੋਇਆ ਪੰਜਾਬ ਜਾਣ ਦਾਗਾ ਤੁਹਾਡੇ ਹੀ ਬਹੁਤ ਸਾਰੇ ਕਲੀਗ ਜਿਹੜੇ ਜੇਲ੍ਹਾਂ ਦੀ ਹਵਾ ਖਾ ਰਹੇ